ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੱਲ ਦੋ ਵਜੇ ਦੇ ਕਰੀਬ ਕਿਡਨੈਪ ਹੋਏ ਬੱਚੇ ਨੂੰ ਬੀਤੀ ਰਾਤ ਪੁਲਿਸ ਨੇ ਹਿਮਾਚਲ ਤੋਂ ਬਰਾਮਦ ਕੀਤਾ। ਹਿਮਾਚਲ ਦੇ ਨੂਰਪੁਰ ਵਿੱਚ ਲੈ ਕੇ ਗਏ ਸਨ ਕਿਡਨੈਪਰ ਬੱਚੇ ਨੂੰ। ਬੱਚੇ ਨੂੰ ਦੇਣ ਦੇ ਬਦਲੇ ਉਹਨਾਂ ਫਿਰੌਤੀ ਮੰਗੀ ਸੀ ਦੋ ਕਰੋੜ ਰੁਪਏ ਦੀ। ਬਹਰਹਾਲ ਪੁਲਿਸ ਨੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ ਤੇ ਆਰੋਪੀਆਂ ਵਿੱਚ ਇੱਕ ਬੀਐਸਐਫ ਦਾ ਬਰਖਾਸਤ ਮੁਲਾਜ਼ਮ ਦੱਸਿਆ ਜਾ ਰਿਹਾ ਹੈ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਤੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇੰਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਅ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਅ, ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ, ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਅ, ਇਹਦੇ 'ਚ ਕੀਤਾ ਸੀ। ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ, ਉੱਥੋਂ ਡਿਸਮਿਸ ਹੋਇਆ ਹੋਇਆ। ਉਹਦੇ ਖਿਲਾਫ ਹੋਰ ਵੀ F I R cases registered ਹੈਗੀਆਂ ਆ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਆ। ਅ, ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਕੇ
ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਹੈ, ਅ, ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਅ, ਇਹਦੇ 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 ਵਿੱਚ ਅ, ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ ਤੁਹਾਨੂੰ ਦੱਸ ਬੱਚਾ ਨੂਰਪੁਰ ਨੂਰਪੁਰ ਤੋਂ ਜੀ।
ਬੱਚਾ ਸਰ ਕਿੱਥੋਂ ਰਿਕਵਰ ਕੀਤਾ ਗਿਆ? ਨੂਰਪੁਰ ਤੋਂ ਮਿਲਿਆ।
ਹਾਂਜੀ।
ਸਰ, ਮੋਡਸ ਆਫ ਆਪਰੈਂਡੀ ਕੀ ਸੀ ਉਹਨਾਂ ਲੋਕਾਂ ਦਾ?
ਕਾ- ਕਾਰ ਤੇ ਆਇਆ ਜੀ, ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ 'ਚ ਬੱਚੇ ਨੂੰ ਕਿਡਨੈਪ ਕੀਤਾ। ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਨੋਟ ਮਿਲਿਆ ਜੀ?
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ ਦੋ ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਅ, ਅ, ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੱਖੀ ਦੇ ਵਿੱਚ ਹੋਰ ਬੱਚਾ ਵੀ ਟਾਰਗੇਟ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਏ।
ਠੀਕ ਹੈ, ਉਹ ਜਾਣ ਪਹਿਚਾਣ ਸੀਗੀ ਇਹਨਾਂ ਨਾਲ ਪਹਿਲੇ ਜੀ?
ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕ੍ਰਿਮੀਨਲ ਰਿਕਾਰਡ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਆ, ਉੱਥੋਂ ਵੀ ਇਹਨੂੰ ਡਿਸਮਿਸ ਕਰ ਚੁੱਕਾ।
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਆ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ ਇਹ
ਠੀਕ ਹੈ ਸਰ, ਠੀਕ। Okay sir, thank you.
Thank you sir.
ਸ਼ੁਕਰੀਆ ਜੀ।
आई घर से मुझे कॉल आई थी घर से कि एकदम से बच्चे को कोई उठा के ले गया और डेफिनेटली बीइंग अ फादर मेरा पैनिक होना बनता था। मैं एकदम से घबराया, मैं भागा गाड़ी लेके। और जब मैं घर के पास पहुंचा तो बहुत ज़्यादा रश पड़ गया हुआ था, एवरीबडी वाज पैनिक और अ, उन्होंने रैंसम के लिए डिमांड की थी, एक लेटर फेंक के गए थे अ, दो करोड़ रुपया और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीजन दो में गया। वहाँ पे एस एच ओ शोहरत मान थे, one of the bravest police officer, और अ, मेरे साथ बड़ा अच्छा प्यारा छोटे भाई जैसे, उन्होंने उसी समय अपनी एकदम से एक्टिविटी दिखाई और डी एस पी मनहास साहब आ गए, उन्होंने देखा, वो मुझे एस एस पी साहब और डी आई जी साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम अप, आपके बच्चे को वापस लेके आएंगे, हमारी जो स्ट्रेटजीज हैं उसको फॉलो करना है, बिल्कुल कूल रखना है, काम रखना है। बहुत टफ होता है बीइंग अ पेरेंट कूल काम रहना, लेकिन अ, मैं यहाँ पे एक चीज़ बोलना चाहूँगा, हम हम में से किसी ने भी नहीं, हम सारे मैक्सिमम पेट मतलब हम लोग जो हम पेरेंट्स हैं ना, तो हम लोगों ने, अगर एक जेन्युइन सी बात बोलूँ, हमने भगवान को रियली फेस टू फेस तो नहीं देखा होता, लेकिन भगवान के भेजे हुए जो जरिया होते हैं, जो डी आई जी साहब की तरह, एस एस पी साहब की तरह, जितनी भी पूरी पुलिस टीम है अलग अलग, सबके तो मैं नाम भी नहीं ले सकता, उसके अलावा मेरे शहर के लोग, सब ने इतना कोऑपरेट किया, पता नहीं कहाँ कहाँ से मुझे कॉल आ रहे थे, कितने हजारों फोन आ गए और सबकी ब्लेसिंग्स थी। सारे कह रहे थे, बादल भाई, आपने कभी किसी के साथ गलत नहीं किया, आपके साथ भगवान गलत नहीं होने देंगे, आपका बच्चा आपके पास वापस आ जाएगा। और आ, मेरे पास में अल्फाज ही नहीं है पुलिस टीम के। वो तो बातों में होती है कि यार पुलिस ऐसा करती है, वैसा करती है। बाजी, पुलिस सुपर कॉप है हमारे पंजाब की। We should be proud of them. और अगर कभी भी, भगवान ना करे, आपको सिचुएशन कभी भी टफ लगे तो पुलिस पे ट्रस्ट करो, उन पे फेथ करो। Thank you so much, love you, God bless.
जो कल जो Culprits हैं, उनके साथ कोई पहचान वगैरह जो अमृतसर?
मुझे मुझे पता नहीं, अभी सर कुछ बात करेंगे, डिस्कस करेंगे तो मैं कह सकता हूँ।
जी।
अभी मेरे पास में कोई इन्फॉर्मेशन नहीं, जैसे बस अभी अभी सर लेके आए हैं बच्चे को। और सबसे इंपॉर्टेंट चीज, मेरा बेटा बिल्कुल सही सलामत इन्होंने मेरे तक वापस पहुंचा दिया अपनी कमिटमेंट के हिसाब से कि बादल भाई, आप टेंशन मत लो, हम आपके बच्चे को लेके आएंगे और वो बिल्कुल ठीक है। Thank you so much, thank you.
Kapurthala ਵਿੱਚ ਨਕਲੀ ਝੋਨੇ ਦੇ ਬੀਜਾਂ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਇਸ ਮਾਮਲੇ ਦੇ ਦੋ ਕਿਸਾਨ ਜਥੇਬੰਦੀਆਂ ਆਮੋ ਸਾਹਮਣੇ ਹੋ ਗਈਆਂ। ਖੇਤੀਬਾੜੀ ਵਿਭਾਗ ਕਪੂਰਥਲਾ ਵੱਲੋਂ ਬੀਜ ਵੇਚਣ ਵਾਲੇ ਦੁਕਾਨਦਾਰ ਤੇ ਕੀਤੀ ਕਾਰਵਾਈ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਜਲੰਧਰ ਇਕਾਈ ਦੁਕਾਨਦਾਰ ਦੇ ਹੱਕ ਵਿੱਚ ਆ ਕੇ ਖੜ ਗਈ ਅਤੇ ਉਹਨਾਂ ਵੱਲੋਂ ਖੇਤੀਬਾੜੀ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਕੀਤੀ ਕਿ ਦੁਕਾਨਦਾਰ ਖਿਲਾਫ ਜੋ ਕਾਰਵਾਈ ਕੀਤੀ ਗਈ ਹੈ ਉਸ ਨੂੰ ਰੱਦ ਕੀਤਾ ਜਾਵੇ।
ਸ਼੍ਰੀ ਅਕਾਲ ਜੀ, ਮੇਰਾ ਨਾਮ ਭੁਪਿੰਦਰ ਸਿੰਘ ਆ ਜੀ, ਮੈਂ ਸੁਲਤਾਨਪੁਰ ਤੋਂ ਆ ਜੀ। ਅੱਜ ਆਪਾਂ ਇੱਥੇ ਇਕੱਠ ਦੇਖ ਰਹੇ ਹਾਂ ਜੀ, ਜਿਹੜਾ ਕਿਸਾਨ ਭਰਾਵਾਂ ਦਾ ਜਿਹੜਾ ਇਕੱਠ ਹੋਇਆ ਪਿਆ ਜੀ ਪ੍ਰੀਤ ਸੀਡ ਸਟੋਰ ਕਪੂਰਥਲਾ ਦੇ ਵਿੱਚ ਜੀ, ਠੀਕ ਹੈ, ਜੋ ਕਿ ਕੁਝ ਦਿਨ ਪਹਿਲਾਂ ਕਿਸਾਨ ਭਰਾਵਾਂ ਵੱਲੋਂ ਇੱਕ ਧਰਨਾ ਲਾ ਕੇ ਇੱਥੇ ਤੇ ਸ਼ਾਪ ਨੂੰ ਸੀਲ ਕਰਾ ਕੇ ਵੀਰ ਦਾ ਲਾਇਸੈਂਸ ਬੰਦ ਕਰਾਇਆ ਗਿਆ ਸੀਗਾ ਜੀ, ਠੀਕ ਹੈ ਜੀ। ਅੱਜ ਅਸੀਂ ਕਿਸਾਨ ਭਰਾ ਉਸ ਮੁੱਦੇ ਤੇ ਖੜੇ ਹੋਏ ਆ ਜੀ, ਜਿਹੜਾ ਕਿ ਵੀਰ ਨੇ ਇਹ ਸੀਡ ਦੇਖ ਸਕਦੇ ਹੋ ਜੀ, ਪੈਕਿੰਗ ਦੇਖ ਸਕਦੇ ਹੋ, ਸ਼੍ਰੀ ਰਾਮ ਐਗਰੀਟੈਕ ਇੰਡੀਆ, ਜੋ ਕਿ ਕਰਨਾਲ ਦੀ ਕੰਪਨੀ ਆ ਜੀ। ਇਸ ਕੰਪਨੀ ਤੋਂ ਵੀਰ ਨੇ ਸੀਡ ਲਿਆ ਸੀਗਾ ਜੀ, ਤੇ ਜੋ ਕਿ ਕਿਸਾਨ ਭਰਾਵਾਂ ਦੀ ਡਿਮਾਂਡ ਤੇ ਕਿਸਾਨ ਭਰਾਵਾਂ ਨੂੰ ਦਿੱਤਾ ਗਿਆ ਆ ਜੀ। ਐਸ ਆਰ ਇੱਕ ਸੌ ਦਸ ਹੈ, ਇੱਕ ਸੌ ਦਸ ਵੈਰਾਈਟੀ ਆਂਦੀ ਆ ਜੀ, ਜਿਹੜੀ ਕਿ ਕਿਸਾਨ ਭਰਾਵਾਂ ਨੂੰ ਦਿੱਤੀ ਗਈ ਆ। ਕਿਸਾਨ ਭਰਾਵਾਂ ਦੇ ਇਹਦੇ ਵਿੱਚ ਰਿਵਿਊ ਆਏ ਆ ਜੀ, ਜਿਹੜਾ ਇਸ ਸੀਡ ਦੇ ਵਿੱਚ ਹੈ ਮਿਕਸਿੰਗ ਆਈ ਆ ਜੀ। ਕਿਸਾਨ ਭਰਾਵਾਂ ਦਾ ਇੱਕ ਵਿਊ ਆ ਰਿਹਾ ਵਾ ਕਿ ਇਹ ਬੀਜ ਜਿਹੜਾ ਆ ਜਾਲੀ ਆ ਜੀ। ਇਹ ਬੀਜ ਜਾਲੀ ਨਹੀਂਗਾ ਜੀ, ਇਹਦੇ ਵਿੱਚ ਮਿਕਸਿੰਗ ਆਈ ਆ, ਜਿਹੜਾ ਕਿ ਕੰਪਨੀ ਖੁਦ ਮੰਨ ਚੁੱਕੀ ਆ ਜੀ, ਠੀਕ ਹੈ। ਆਪਾਂ ਅੱਜ ਕੋਈ ਵੀ ਚੀਜ਼ ਲੈਂਦੇ ਆ ਮਾਰਕੀਟ ਦੇ ਵਿੱਚ, ਬੰਦ ਪੈਕਿੰਗ ਸੀਲ ਲੈਂਦੇ ਆ ਜੀ, ਉਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉਹਦੇ ਵਿੱਚ ਦੁਕਾਨਦਾਰ ਦਾ ਕੋਈ ਦੋਸ਼ ਨਹੀਂਗਾ ਜੀ। ਜਿਸ ਤਰ੍ਹਾਂ ਪੈਕਿੰਗ ਬੰਦ ਆਈ ਹੈ, ਦਸ ਕਿਲੋ ਦੀ ਪੈਕਿੰਗ ਤੁਸੀਂ ਦੇਖ ਸਕਦੇ ਹੋ ਜੀ, ਦਸ ਕਿਲੋ ਦੀ ਪੈਕਿੰਗ ਆ ਇਹ, ਦਸ ਕਿਲੋ ਦਾ ਥੈਲਾ ਸੀਗਾ ਜੀ। ਇਹ ਜਿਸ ਤਰ੍ਹਾਂ ਕੰਪਨੀ ਤੋਂ ਆਇਆ ਸੀ, ਉਸੇ ਤਰ੍ਹਾਂ ਹੀ ਵੀਰ ਨੇ ਅੱਗੇ ਜ਼ਿਮੀਂਦਾਰ ਭਰਾਵਾਂ ਨੂੰ ਦਿੱਤਾ ਸੀਗਾ। ਨਾ ਇਹਦੇ ਵਿੱਚ ਵੀਰ ਨੇ ਇਹਦੇ ਵਿੱਚ ਕੋਈ ਮਿਕਸਿੰਗ ਕੀਤੀ ਆ ਜੀ, ਠੀਕ ਹੈ ਨਾ, ਤੇ ਨਾ ਇਹਨੂੰ ਖੋਲ ਕੇ ਵਿੱਚ ਆਇਆ। ਇਸ ਕਰਕੇ ਅਸੀਂ ਅੱਜ ਜੋ ਵੀ ਆ ਖੇਤੀਬਾੜੀ ਦਫ਼ਤਰ ਦੇ ਵਿੱਚ ਵੀਰ ਦੇ ਇਨਸਾਫ ਕਰਕੇ ਜਾ ਰਹੇ ਆ, ਤੇ ਅਸੀਂ ਇਹ ਮੰਗ ਕਰਦੇ ਆ ਕਿ ਵੀਰ ਦੀ ਜਿਹੜੀ ਦੁਕਾਨ ਆ ਦੁਬਾਰਾ ਓਪਨ ਕੀਤੀ ਜਾਵੇ, ਵੀਰ ਦਾ ਜਿਹੜਾ ਲਾਇਸੈਂਸ ਆ ਉਹ ਦੁਬਾਰਾ ਰੀਨਿਊ ਹੋਵੇ, ਠੀਕ ਆ ਨਾ। ਜੋ ਕਿ ਐਕਸ਼ਨ ਲੈਣਾ ਚਾਹੀਦਾ ਉਹ ਕੰਪਨੀ ਦੇ ਉੱਤੇ ਲੈਣਾ ਚਾਹੀਦਾ। ਜੋ ਕੰਪਨੀ ਦੇ ਕੋਲ ਗਲਤੀ ਹੋਈ ਹੈ, ਇਹ ਕੰਪਨੀ ਦਾ ਰਿਵਿਊ ਆ ਜੀ, ਕੰਪਨੀ ਖੁਦ ਮੰਨ ਰਹੀ ਆ ਕਿ ਸਾਡੀ ਗਲਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਜੀ। ਅੱਜ ਦਾ ਜਿਹੜਾ ਸਾਡਾ ਮਸਲਾ ਸੀਗਾ, ਜਿੱਦਾਂ ਕੋਈ ਦੋ ਤਿੰਨ ਦਿਨ ਤੋਂ ਜਿਹੜਾ ਝੋਨਾ ਇੱਕ ਸੌ ਦਸ ਆ, ਉਹਦੇ ਸੀਡ ਦਾ ਰੌਲਾ ਪੈ ਰਿਹਾ ਸੀ ਔਰ ਸੀਡ ਦੇ ਵਿੱਚ ਇੰਨੀ ਕੁ ਜ਼ਿਆਦਾ ਖਰਾਬੀ ਹੈਗੀ ਆ ਵੀ ਅਸੀਂ ਇਹ ਨਹੀਂ ਇਕੱਲਾ ਕਹਿ ਸਕਦੇ ਵੀ ਜਿਹੜਾ ਨਿਸਰ ਆਇਆ ਉਹ ਬਰਬਾਦ ਹੋਊਗਾ, ਜਿਹੜਾ ਮਗਰ ਹੈਗਾ ਉਹ ਕਿਹੜੀ ਕੁਆਲਿਟੀ ਹੈਗੀ ਹੈ ਤੇ ਕਦੋਂ ਨਿਸਰੇਗਾ, ਉਹ ਇਕੱਠਾ ਨਿਸਰੇਗਾ ਜਾਂ ਨਹੀਂ ਨਿਸਰੇਗਾ, ਕਿੰਨੀ ਖਰਾਬੀ ਹੋਵੇ ਅਜੇ ਅੰਦਾਜ਼ਾ ਨਹੀਂ ਲਾ ਸਕਦਾ। ਮਹਿਕਮੇ ਨੇ ਬੇਸ਼ੱਕ ਦੀ ਵੀਹ ਪੱਚੀ ਪਰਸੈਂਟ ਕਹਿ ਦਿੱਤਾ ਜਾਂ ਤੀਹ ਪਰਸੈਂਟ ਕਹਿ ਦਿੱਤਾ, ਪਰ ਸਾਨੂੰ ਅਜੇ ਯਕੀਨ ਨਹੀਂ ਆਉਂਦਾ ਵੀ ਉਹ ਪੰਜਾਹ ਪਰਸੈਂਟ ਨਾ ਹੋ ਜਾਏ, ਪਝੱਤਰ ਨਾ ਹੋ ਜਾਏ। ਅਜੇ ਇਸ ਗੱਲ ਬਾਰੇ ਅਸੀਂ ਨਹੀਂ ਕੋਈ ਦੱਸ ਸਕਦੇ ਹੈਗੇ। ਬਾਕੀ ਸਾਡੀ ਮਹਿਕਮੇ ਨਾਲ ਗੱਲ ਚੱਲਣ ਦੀ ਹੈਗੀ ਆ। ਸਾਨੂੰ ਹਰ ਤਰ੍ਹਾਂ ਦੀ ਸ਼ੱਕ ਵੀ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਅੱਗੇ ਸਰਦਾਰ ਗੁਰਦੀਪ ਸਿੰਘ ਨੇ ਗੱਲ ਕੀਤੀ ਆ ਵੀ ਜਿਹੜਾ ਬੀ ਰੀ ਕੀਤਾ ਗਿਆ ਹੈਗਾ, ਲਿਫਾਫਿਆਂ 'ਚ ਭਰਿਆ ਗਿਆ ਹੈਗਾ, ਸਾਨੂੰ ਬਹੁਤੀ ਜ਼ਿਆਦਾ ਸ਼ੱਕ ਇਹ ਆ ਵੀ ਜੇ ਕੰਪਨੀ ਨੇ ਕੀਤਾ, ਜੇ ਕੰਪਨੀ ਨੇ ਕੀਤਾ ਤੇ ਜਿਹੜੀ ਸਰਕਾਰ ਆ ਉਹ ਕੰਪਨੀ ਨੂੰ ਜੁਰਮਾਨਾ ਲਾਵੇ ਤੇ ਸਾਡੇ ਜਿਹੜੇ ਜਿੰਨੇ ਵੀ ਹੈਗੇ ਆ ਕਿਸਾਨ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਇਹਦੇ ਵਿੱਚ ਜੀ ਅ, ਕਪੂਰਥਲੇ 'ਚ ਪ੍ਰੀਤ ਸੀਡ ਸਟੋਰ, ਨਵੀਂ ਦਾਣਾ ਮੰਡੀ ਕਪੂਰਥਲੇ 'ਚ ਦੁਕਾਨ ਆ। ਉਹਨੇ ਸ਼੍ਰੀ ਰਾਮ ਐਗਰੀਟੈਕ ਇੰਡੀਆ, ਕਰਨਾਲ ਰੋਡ, ਅਸੰਧ, ਹਰਿਆਣਾ ਤੋਂ ਐਸ ਆਰ ਇੱਕ ਸੌ ਦਸ ਦਾ ਜਿਹੜਾ ਬੀਜ ਆ ਲੈ ਕੇ ਕਿਸਾਨਾਂ ਨੂੰ ਦਿੱਤਾ ਸੀਗਾ
ਜੀ।
ਤੇ ਕਿਸਾਨਾਂ ਦੀ ਜਿਹੜੀ ਹੁਣ ਮੇਰੇ ਕੋਲ ਕੰਪਲੇਂਟ ਆਈ ਸੀ ਸਤਾਈ ਤਰੀਕ ਨੂੰ ਕਿ ਇਹਦੇ ਵਿੱਚ ਰੇਲੇ ਦੀ ਜਿਹੜੀ ਹੈਗੀ ਆ ਉਹ ਸ਼ਿਕਾਇਤ ਹੈਗੀ ਆ। ਉਹਨਾਂ ਦੀ ਸ਼ਿਕਾਇਤ ਨੂੰ ਮੁੱਖ ਰੱਖਦੇ ਹੋਏ ਮੈਂ ਇੱਕ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਬਣਾਈ ਆ। ਪੰਜ ਮੈਂਬਰੀ ਕਮੇਟੀ ਦੇ ਵਿੱਚ ਅ, ਸ਼੍ਰੀ ਅ, ਹਰਕਮਲ ਪ੍ਰਿਤਪਾਲ ਸਿੰਘ ਜਿਹੜੇ ਆ ਖੇਤੀਬਾੜੀ ਅਫਸਰ ਬਲਾਕ ਕਪੂਰਥਲੇ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਵਿੱਚ ਪਾਇਆ ਤੇ ਸ਼੍ਰੀ ਸਤਨਾਮ ਸਿੰਘ ਆ ਜਿਹੜੇ ਨਡਾਲੇ ਤੋਂ ਅਫਸਰ ਹੈਗੇ ਆ, ਖੇਤੀਬਾੜੀ ਅਫਸਰ ਵੀ ਜੀ। ਇੱਦਾਂ ਹੀ ਡਾਕਟਰ ਮਨਦੀਪ ਸਿੰਘ ਜਿਹੜੇ ਹੈਗੇ ਆ, ਇਹ ਕ੍ਰਿਸ਼ੀ ਵਿਗਿਆਨ ਕੇਂਦਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਕਪੂਰਥਲੇ ਆ, ਉਹਨਾਂ ਤੋਂ ਪਾਏ ਆ। ਡਾਕਟਰ ਜਸਪਾਲ ਸਿੰਘ ਹੈਗੇ ਆ ਜੀ, ਇਹਨਾਂ ਨੂੰ ਮੈਂਬਰ ਪਾਇਆ ਤੇ ਰਣਵੀਰ ਸਿੰਘ ਜਿਹੜੇ ਖੇਤੀਬਾੜੀ ਵਿਸਥਾਰ ਅਫਸਰ ਆ, ਉਹਨਾਂ ਨੂੰ ਵਿੱਚ ਪਾਇਆ। ਔਰ ਇਹ ਪੰਜ ਮੈਂਬਰੀ ਟੀਮ ਬਣਾ ਕੇ ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਕਿਸਾਨਾਂ ਦੇ ਕਿਸਾਨ ਸਾਡੇ ਪ੍ਰਭਾਵਿਤ ਹੈਗੇ ਆ, ਉਹਨਾਂ ਦਾ ਜਿਹੜਾ ਮੁਆਇਨਾ ਉਹ ਜ਼ਮੀਨੀ ਪੱਧਰ ਤੇ ਜਾ ਕੇ ਕਰੋ ਔਰ ਜਦੋਂ ਤੁਸੀਂ ਮੁਆਇਨਾ ਕਰਨਾ, ਜਿਹੜੇ ਕਿਸਾਨਾਂ ਦੇ ਨੁਮਾਇੰਦੇ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਜਾਣਾ। ਤੇ ਇਹ ਅਠਾਈ ਤਰੀਕ ਨੂੰ ਜਿਹੜਾ ਹੈਗਾ ਇਹਨਾਂ ਨੇ ਮੁਆਇਨਾ ਸ਼ੁਰੂ ਕੀਤਾ। ਕੁਛ ਪਿੰਡ ਜਿਹੜੇ ਹੈਗੇ ਆ ਇਹ ਕਵਰ ਕਰਕੇ ਆਏ ਆ। ਉਸ ਤੋਂ ਬਾਅਦ ਡੀਲਰ ਜਿਹੜਾ ਸੀਗਾ, ਡੀਲਰ ਤੇ ਜੋ ਅ, ਸੀਡ ਐਕਟ ਦੇ ਹਿਸਾਬ ਨਾਲ ਮੇਰੀ ਕਾਰਵਾਈ ਬਣਦੀ ਸੀ, ਮੈਂ ਦੋ ਜਿਹੜੇ ਹੈਗੇ ਆ ਸ਼ੋਕਾਜ ਨੋਟਸ ਜਿਹੜਾ ਇਹ ਪ੍ਰੀਤ ਸੀਡ ਸਟੋਰ ਆ ਨਵੀਂ ਦਾਣਾ ਮੰਡੀ ਕਪੂਰਥਲਾ ਨੂੰ ਕੱਢੇ ਆ।
ਮਾਣਯੋਗ ਸ਼੍ਰੀ ਗੌਰਵ ਤੂਰਾ ਆਈਪੀਐਸ ਐਸਐਸਪੀ ਤਰਨਤਾਰਨ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਾਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਸਿੰਘ ਪੀਪੀਐਸ ਐਸਪੀਡੀ ਤਰਨਤਾਰਨ ਅਤੇ ਨਿਗਰਾਨੀ ਹੇਠ ਇੰਸਪੈਕਟਰ ਪ੍ਰਭਜੀਤ ਸਿੰਘ ਇੰਚਾਰਜ ਵੱਲੋਂ ਸੀਆਈਏ ਸਟਾਫ ਤਰਨਤਾਰਨ ਵੱਲੋਂ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਵੱਖ-ਵੱਖ ਟੀਮਾਂ ਤਿਆਰ ਕਰਕੇ ਇਲਾਕੇ ਵਿੱਚ ਭੇਜੀਆਂ ਗਈਆਂ, ਜਿਸ ਤੇ ਏਐਸਆਈ ਜਸਪ੍ਰੀਤ ਸਿੰਘ ਸਮੇਤ ਸੀਆਈਏ ਟੀਮ ਵੀ ਸੀ।
ਬਿਲਕੁਲ, ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਤਰਨਤਾਰਨ ਪੁਲਿਸ ਨੂੰ ਅ, ਜੁਰਮ ਦੇ ਖਿਲਾਫ ਜਿਹੜੀ ਲੜਾਈ ਹੈ, ਉਹਦੇ ਵਿੱਚ ਅੱਜ ਇੱਕ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ, ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ, ਉਹਨਾਂ ਨੂੰ ਅਰੈਸਟ ਕੀਤਾ ਹੈ। ਅ, ਸਾਡੀ ਜਿਹੜੀ ਸੀਆਈਏ ਸਟਾਫ ਦੀ ਪਾਰਟੀ ਸੀ, ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਇੱਕ ਮੋਟਰਸਾਈਕਲ ਦੇ ਉੱਤੇ ਤਿੰਨ ਜਿਹੜੇ ਨੌਜਵਾਨ ਉਹ ਆਏ ਨੇ। ਸ਼ੱਕੀ ਹਾਲਾਤ ਨੂੰ ਦੇਖਦੇ ਹੋਏ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ ਸ਼ਨਾਖਤ ਹੋਈ ਹੈ, ਉਹਨਾਂ ਨੇ ਆਪਣਾ ਨਾਂ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ, ਪੁੱਤਰ ਦਿਲਬਾਗ ਸਿੰਘ, ਅ, ਵਾਸੀ ਪਿੰਡ ਜੌਲ ਢਾਈ ਵਾਲਾ, ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਵਾਸੀ ਕਲੇਰ, ਥਾਣਾ ਸਦਰ ਤਰਨਤਾਰਨ ਅਤੇ ਅਰਸ਼ਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ, ਵਾਸੀ ਕਲੇਰ, ਅ, ਸਦਰ ਤਰਨਤਾਰਨ। ਇਹਨਾਂ ਦੇ ਜਦੋਂ ਅ, ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਉਹਦੇ ਇਹਨਾਂ ਕੋਲੋਂ ਜਿਹੜੇ ਦੋ ਬੱਤੀ ਬੋਰ ਦੇ ਸਟਾਰ ਮਾਰਕ ਜਿਹੜੇ ਦੇਸੀ ਕੱਟੇ ਹੈ ਪਿਸਟਲਸ, ਉਹ ਜਿਹੜੇ ਰਿਕਵਰ ਹੋਏ ਹਨ। ਉਹਨਾਂ ਦੇ ਨਾਲ ਜਿਹੜੀ ਦੋ ਮੈਗਜ਼ੀਨ ਹੈਗੀ ਹੈ ਤੇ ਜਿਹੜੇ ਸੱਤ ਰੌਂਦ ਜਿਹੜੇ ਜਿੰਦਾ ਰੌਂਦ ਹੈ, ਉਹ ਰਿਕਵਰ ਹੋਏ ਹਨ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਅ, ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅ, ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ, ਜਿਹੜੀ ਟਾਰਗੇਟਿਡ ਕਿਲਿੰਗ ਕਰਨੀ ਹੈਗੀ ਹੈ, ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ। ਤੇ ਅ, ਇੱਕ- ਇਹ ਬੇਸਿਕਲੀ ਸਾਰੇ ਤਿੰਨੋਂ ਰਲ ਕੇ ਜਿਹੜੇ ਮੱਧ ਪ੍ਰਦੇਸ਼ ਜਿਹੜੇ ਗਏ ਹੈ ਖਾਂਡਵਾ, ਖਾਂਡਵਾ ਜਾ ਕੇ ਇਹਨਾਂ ਦਾ ਕਿਸੇ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਹੈ, ਦੋ ਵੈਪਨਸ ਲਏ ਨੇ ਤੇ ਇਹ ਵਾਪਸ ਅ, ਆਏ ਸੀਗੇ ਇੱਥੇ। ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾਤ ਜਿਹੜੀ ਟਾਰਗੇਟਿਡ ਕਿਲਿੰਗ ਦੀ ਕਰਨ ਵਾਲੇ ਸੀ, ਅ, ਜੇ ਤਰਨਤਾਰਨ ਪੁਲਿਸ ਨੇ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆ ਜਿਹੜੀ ਅਣਸੁਖਾਵੀ ਘਟਨਾ ਹੈਗੀ ਹੈ, ਉਹਨੂੰ ਜਿਹੜਾ ਅ, ਵਾਪਰਨ ਤੋਂ ਜਿਹੜਾ ਉਹਨੂੰ ਅ, ਰੋਕਿਆ ਹੈਗਾ ਹੈ। ਅ, ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ, ਮੁੱਢਲੀ ਪੁੱਛਗਿੱਛ ਤਾਂ ਸਾਹਮਣੇ ਆਈ ਹੈ ਕਿ ਆਪਣੇ ਤਰਨਤਾਰਨ ਜ਼ਿਲ੍ਹੇ 'ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ, ਉਹਦੇ ਵਿੱਚ ਜਿਹੜੇ ਐਬਸਕੌਂਡਰਸ ਹੈਗੇ ਆ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਠਹਿਰ ਦਿੱਤੀ ਹੈ। ਤੇ ਸਾਨੂੰ ਲੱਗਦਾ ਇਹਨਾਂ ਦੇ ਜਿਹੜੇ ਤਾਰ ਹੈਗੇ ਆ, ਫੋਰਨ ਬੇਸਡ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ। ਪਰਚਾ ਅਸੀਂ ਡਿਟੇਲ 'ਚ ਜਿਹੜਾ ਪਰਚਾ ਨੰਬਰ ਇੱਕ ਸੌ ਬਾਰਾਂ ਅੱਜ ਦੇ ਦਿਨ ਉਨੱਤੀ ਤਰੀਕ ਨੂੰ ਜਦ ਦਰਜ ਹੋਇਆ, ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਭਾਰਤੀ ਨਿਆਂ ਸੰਹਿਤਾ ਜਿਹੜਾ ਅਤੇ ਆਰਮਸ ਐਕਟ ਦੇ ਵਿੱਚ ਜਿਹੜਾ ਸਦਰ ਤਰਨਤਾਰਨ ਥਾਣੇ 'ਚ ਦਰਜ ਕਰ ਲਿਆ ਗਿਆ ਹੈ ਤੇ ਇਹਦੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ। ਡਿਟੇਲ 'ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉਸ ਤੇ ਕੰਮ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਹੈਗੇ ਤੇ ਗਾਹਾਂ ਅੱਗੇ ਕਿੱਥੇ ਸਪਲਾਈ ਕਰਨੇ ਸੀ ਅ, ਅਤੇ ਅ, ਜ- ਜਿਹੜਾ ਡੂੰਘਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ, ਉਹਦੇ ਤੱਕ ਇਹਦੀ ਤਫਤੀਸ਼ ਨੂੰ ਲੈ ਕੇ ਜਾਵਾਂਗੇ।
ਮਸਾਜ ਪਾਰਲਰਾਂ ਦੀ ਆੜ ਵਿੱਚ ਦੇਹ ਵਪਾਰ ਦੇ ਵੱਡੇ ਸਕੈਂਡਲ ਦਾ ਅੱਜ ਪੰਚਕੂਲਾ ਦੀ ਪੁਲਿਸ ਨੇ ਪਰਦਾਫਾਸ਼ ਕੀਤਾ। ਸ਼ਿਕਾਇਤਕਰਤਾ ਦੇ ਵਕੀਲ ਸੰਦੀਪ ਸ਼ਰਮਾ ਮੁਤਾਬਿਕ ਮਸਾਜ ਪਾਰਲਰ ਸਪਲੈਸ਼ ਵਿੱਚ ਦੋ ਹਜ਼ਾਰ ਰੁਪਏ ਦੇ ਕੇ ਕਾਊਂਟਰ ਤੇ ਐਂਟਰੀ ਹੁੰਦੀ ਸੀ। ਉਸ ਤੋਂ ਬਾਅਦ ਮਸਾਜ ਦੀ ਆੜ ਵਿੱਚ ਹੁੰਦਾ ਸੀ ਦੇਹ ਵਪਾਰ ਦਾ ਧੰਦਾ। ਪੁਲਿਸ ਨੂੰ ਛਾਪੇਮਾਰੀ ਦੌਰਾਨ ਇਤਰਾਜ਼ਯੋਗ ਸਮੱਗਰੀ ਵੀ ਬਰਾਮਦ ਹੋਈ ਤੇ ਤਿੰਨ ਲੜਕੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਹਰੀਸ਼ ਅਰੋੜਾ ਨਾਮ ਦੇ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਇਹ ਕਾਰੋਬਾਰ ਚਲਾ ਰਿਹਾ ਸੀ। ਬਹਰਹਾਲ ਇਹਨਾਂ ਨੂੰ ਸ਼ਾਮੀ ਚਾਰ ਵਜੇ ਪੰਚਕੂਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਚਾਰਾਂ ਨੂੰ ਪੰਦਰਾਂ ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ।
ये मामला ऐसे है, पंचकूला एम डी सी सेक्टर पाँच में स्प्लैश स्पा के नाम से एक वैश्यवृत्ति का काम चलता था, जहाँ पे जिसके आड़ में इन्होंने वैश्यवृत्ति में वहाँ पर लड़कियाँ रखी हुई थी और उनसे वो पैसे, ग्राहक से पैसे लेते थे और वहाँ पर आगे उसको सप्लाई करते गर्ल्स को। इसके एंट्री में जैसे इनको फिक्स की हुई थी पैसे, हज़ार रुपया दो हज़ार रुपया एंट्री में लेते थे और नीचे जो कैबिन होता था स्पा का उसमें अलग से पैसे लिए जाते थे। तो इसके जो ऑनर हैं रिक्की धर्मानी, इन्होंने इसकी कंप्लेंट दी थी। उस कंप्लेंट के बेस पे प्रेजेंट एफ I R दर्ज की गई है और लड़कियों को वहाँ से रेस्क्यू किया गया है और जो मेन एक्यूज्ड है मिस्टर अरोड़ा, उनको अरेस्ट कर लिया गया है।
तो आज सर कोर्ट में पेश किया गया, सर क्या हुआ और पुलिस ने कैसे प्लानिंग करके सर ऊपर से अरेस्ट किया सबको व्यक्तियों को?
इसके अंदर आज कोर्ट में लड़कियों को पेश किया, जिसके अंदर उनके एक सौ चौंसठ के बयान हुए हैं और उनके बयानों के आधार पर इसको आज जुडिशल कस्टडी में भेज दिया गया अम्बाला जेल में। और ये विद प्लानिंग तो इसके अंदर ये है, जब कंप्लेंट गई थी उसके अकॉर्डिंगली पुलिस ने इसके अंदर सारा रेडिंग पार्टी तैयार करी और वहाँ पे डिकोय तैयार किया। डिकोय गया और वहाँ पर जैसे इन्होंने बताया कि जैसे ही उन्होंने पैसे दिए और जैसे ही इन्होंने यस करा कि हम ये सारा <clears throat> prostitution में जो जो उनकी डिमांड की गई और जो उन्होंने पूरी करी और उसी हिसाब से मिस कॉल की गई रेडिंग पार्टी को, रेडिंग पार्टी ने रेड करी और मौके से पैसे भी रिकवर हुए हैं जो दिए गए, यूज्ड कॉन्डम्स रिकवर हुए हैं और वहाँ पे कॉन्डम्स के पैकेट्स भी रिकवर हुए हैं।
ਨਵਾਂਸ਼ਹਿਰ ਬੰਗਾ ਰੋਡ ਤੇ ਪਿੰਡ ਵਾੜੋਵਾਲ ਦੇ ਨੇੜੇ ਕਾਰ ਮੋਟਰਸਾਈਕਲ ਦੀ ਟੱਕਰ ਵਿੱਚ ਦੋ ਨੌਜਵਾਨਾਂ ਦੀ ਮੌਤ, ਤਿੰਨ ਨੌਜਵਾਨ ਫੱਟੜ ਹੋ ਗਏ। ਇੱਕ ਧਾਰਮਿਕ ਸਥਾਨ ਤੇ ਸਵੇਰੇ ਸਵੇਰੇ ਇਹ ਘਰੋਂ ਨਿਕਲੇ ਸਨ ਤੇ ਪੰਜ ਨੌਜਵਾਨ ਇੱਕੋ ਮੋਟਰਸਾਈਕਲ ਤੇ ਮੱਥਾ ਟੇਕਣ ਲਈ ਗਏ ਸਨ। ਮੱਥਾ ਟੇਕਣ ਤੋਂ ਬਾਅਦ ਜਦੋਂ ਇਹ ਪੰਜੇ ਨੌਜਵਾਨ ਵਾਪਸ ਪਿੰਡ ਵਾੜੋਵਾਲ ਨੂੰ ਆ ਰਹੇ ਸਨ ਤਾਂ ਇਹਨਾਂ ਦਾ ਐਕਸੀਡੈਂਟ ਫਗਵਾੜਾ ਸਾਈਡ ਤੋਂ ਆਉਂਦੀ ਕਾਰ ਦੇ ਨਾਲ ਹੋ ਗਿਆ, ਜਿੱਥੇ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਜ਼ਖਮੀ ਹੋ ਗਏ।
ਤੁਹਾਡਾ ਕੀ ਲੱਗਦਾ ਸੀ?
ਸਾਡਾ ਭਰਾ ਹੀ ਸੀਗਾ ਜੀ।
ਭਰਾ ਸੀਗਾ?
ਹੋਰ ਚਾਚੇ ਤਾਏ ਦੇਖ ਕੇ ਆ।
ਚਾ- ਚਾਚੇ ਤਾਇਆਂ ਦੇ ਤੁਹਾਡੇ?
ਹਾਂਜੀ।
ਕੀ ਨਾਂ ਸੀ ਉਹਦਾ?
ਸੁੱਖੀ ਆ ਜੀ।
ਕੀ ਲੱਗਦੇ ਆ? ਆ ਭੈਣ ਵਾ? ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਬਾੜੋਵਾਲ।
ਹਾਂਜੀ। ਅ-
ਸਾਡੇ ਪਿੰਡ ਪਿੰਡ ਦੇ ਮੁੰਡੇ ਪੰਜ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਗਏ ਸੀ। ਉੱਥੋਂ ਟੇਕ ਕੇ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗੱਡੀ ਵੱਜੀ, ਜਿਨ੍ਹਾਂ ਦੇ ਵਿੱਚ ਨਾਂ ਸੀ ਉਹਨਾਂ ਦਾ ਸਾਹਿਲ ਸਨ of Mangu Ram ਉੱਨੀ ਸਾਲ, ਸੁਖਵੀਰ ਸਰੋਆ ਸਨ of Gursewak Ram ਸੋਲਾਂ ਸਾਲ, ਇਹ ਦੋਨਾਂ ਦੀ ਮੌਤ ਹੋ ਗਈ ਆ। ਤਰਨ ਸ਼ਰਮਾ ਸਨ of Surjit ਉੱਨੀ ਸਾਲ, ਕਮਲਜੀਤ ਸਿੰਘ ਸਨ of Sukhdev Singh ਉੱਨੀ ਸਾਲ, ਰਾਹੁਲ ਸਨ of Tarsem ਲਾਲ ਇੱਕੀ ਸਾਲ। ਇਹਨਾਂ ਦੀ ਇਹ ਉਮਰ ਸੀ। ਇਹਨਾਂ ਦੇ ਗੰਭੀਰ ਸੱਟਾਂ ਆ, ਸੀਰੀਅਸ ਵਾ, ਇਲਾਜ ਅਧੀਨ ਵਾ ਜੀ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ ਸੀ।
ਉਹ ਧਾਰਮਿਕ ਸਥਾਨ ਤੇ ਮੱਥਾ ਟੇਕਿਆ ਰਿਹਾ ਜੀ?
ਹਾਂਜੀ ਹਾਂਜੀ, ਰਾਜਾ ਸਾਹਿਬ ਦੇ ਮਜਾਰੇ ਤੋਂ ਮੱਥਾ ਟੇਕ ਕੇ ਆ ਰਹੇ ਸੀ। ਇਹ ਤਕਰੀਬਨ ਸੱਤ ਕੁ ਵਜੇ ਹੋਇਆ ਐਕਸੀਡੈਂਟ। ਸੱਤ ਸੱਤ।
ਰਘਵੀਰ ਜੀ, ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਬੰਗਾ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ?
ਇਹ ਰਾਜਾ ਸਾਹਿਬ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਬੰਦੇ, ਤੇ ਇੱਥੋਂ ਮਜਾਰੀ ਤੋਂ ਬਾੜੋਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆਉਂਦੀ ਸੀਗੀ, ਉਹਦੇ ਨਾਲ ਟੱਕਰ ਹੋ ਗਈ ਹੈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ।
ਪੰਜ ਜਣੇ। ਗੱਡੀ ਦੇ ਵਿੱਚ?
ਇੱਕ ਬੰਦਾ।
ਇੱਕ ਮੈਂਬਰ ਸੀ।
ਇੱਕੋ ਹੀ ਸੀ।
ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਹੋਏ, ਦਾਖਲ ਹੈ।
ਅ, ਦੋ ਦੇ ਕੀ ਨਾਮ ਆ?
ਇੱਕ ਦਾ ਨਾਂ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਵੀਰ ਸਰੋਆ ਪੁੱਤਰ ਤਰਸੇਮ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਇਹੀ ਕੋਈ ਉੱਨੀ ਸਾਲ ਦੀ ਇੱਕ ਦੀ ਤੇ ਇੱਕ ਸੋਲਾਂ ਸਾਲ ਦੀ।
ਤੇ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀ ਦੋਵਾਂ ਦਾ।
ਵੱਜੇ ਕਿਹਦੇ ਚ?
ਕਾਰ ਕਰੇਟਾ ਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਹਾਂ ਜੀ, ਮੈਂ ਘਰਦਿਆਂ ਦੇ ਬਿਆਨ ਤੋਂ ਲਿਖ ਕੇ ਜੋ ਬਿਆਨ ਲਿਖਾਉਣਗੇ ਉਹਨਾਂ ਦੇ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ ਹਾਂ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਦਾ ਨਾਮ ਹੈਗਾ ਅਰਪਣ ਬਵੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
Thank you.
ਰੂਪਨਗਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇੱਕੀ ਹਜ਼ਾਰ ਪੰਜ ਸੌ ਰੁਪਏ ਦੇ ਪੰਜ ਸੌ ਦੇ ਨਕਲੀ ਨੋਟਾਂ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਪੀ ਰੁਪਿੰਦਰ ਕੌਰ ਸਰਾਂ ਨੇ ਦੱਸਿਆ ਹੈ ਕਿ ਜ਼ਿਲ੍ਹਾ ਰੂਪਨਗਰ ਵਿੱਚ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਹਿੱਸੇ ਵਜੋਂ ਜਾਅਲੀ ਨੋਟ ਛਾਪਣ ਅਤੇ ਪ੍ਰਸਾਰਿਤ ਕਰਨ ਵਾਲਿਆਂ ਦਾ ਪਰਦਾਫਾਸ਼ ਕਰਦਿਆਂ ਮੁਲਜ਼ਮ ਕੁਲਵੰਤ ਸਿੰਘ ਅਤੇ ਜਸਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ। ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਅ, ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ। ਬੰਡਲ ਜਿਨ੍ਹਾਂ 'ਤੇ ਨੋਟ ਛਾਪਦੇ ਸੀ, ਇੱਕ ਬੰਡਲ ਉਹ ਹੈ, ਕੁਝ ਖੁੱਲ੍ਹੇ ਕਾਗਜ਼ ਨੇ ਔਰ ਨਾਲ ਜਿਹੜੀ ਕਰੰਸੀ, ਜਿਵੇਂ ਮੈਂ ਦੱਸਿਆ ਵੀ ਇੱਕੀ ਹਜ਼ਾਰ ਪੰਜ ਸੌ ਦੇ ਕਰ- ਅ, ਜਿਹੜੀ ਕੁੱਲ ਕੀ ਵੈਲਿਊ ਪੰਜ ਪੰਜ ਸੌ ਦੇ ਨੋਟਸ ਜਿਹੜੇ ਰਿਕਵਰ ਕੀਤੇ, ਇੱਕ ਪ੍ਰਿੰਟਰ ਰਿਕਵਰ ਕੀਤਾ ਅਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ। ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ, ਸਹਿ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
ਇਹ ਪਹਿਲੇ ਤੌਰ ਤੇ ਕਿਆ ਲੱਗਦਾ ਕਿ ਕਿੰਨੇ ਕਿਹਨਾਂ ਨੇ ਪਹਿਲਾਂ ਇਸ ਤਰ੍ਹਾਂ ਨੋਟ ਚਲਾ ਤਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਮੋਗੇ ਵੀ ਕੀਤਾ?
ਮੈਡਮ, ਕੋਈ
ਉਹਦੇ ਬਾਰੇ ਜੀ ਅਸੀਂ ਕਿੰਨੇ ਕੁ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਅ, ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ, ਉਹਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ। ਅਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ 'ਚ ਦੋ ਪਰਚੇ ਇਹਨਾਂ 'ਤੇ ਦਰਜ ਨੇ ਅਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਹੈ ਔਰ ਇਹਦੇ 'ਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਕਲੀ ਕਰੰਸੀ ਦੇ ਹੀ ਹੈ। ਉਹਦੇ 'ਚੋਂ ਇਹ ਸੱਤ ਸੱਤ ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਅਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ।
ਇਹ ਪੰਜ ਸੌ ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਇਹ ਡੱਬੇ 'ਚ
ਕਿਤੇ ਨੋਟ ਸਪਲਾਈ?
ਇਹ ਜੀ ਮੈਂ ਤੁਹਾਨੂੰ ਹਾਂਜੀ ਆਹ ਦਿਖਾਈ, ਆਪਾਂ ਦੇਖ ਸਕਦੇ ਹਾਂ।
ਪਾਇਆ ਹੋਇਆ?
ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ, ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਅ, ਭਾਰਤ ਸਰਕਾਰ ਵੱਲੋਂ, ਉਹਨਾਂ ਦੀ ਪਹਿਚਾਣ ਕਰਨ।
ਨਹੀਂ, ਪਹਿਚਾਣ ਕਿਸ ਤਰ੍ਹਾਂ ਹੋਇਆ ਜੀ ਇਹ?
ਸਾਨੂੰ ਜੀ ਮੁੱਢਲੀ ਮੁੱਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਆਪ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ, ਆਪਾਂ ਸਾਰੇ ਵਾਕਫ ਹੈ ਅਤੇ ਉਹ ਜਦੋਂ ਜਾਂਚ ਕਰਦੇ ਆ ਤਾਂ ਨਕਲੀ ਅਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ ਅਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ।
ਇਹ ਇਹ ਕਾਗਜ਼ 'ਚ ਫਰਕ ਲੱਗਿਆ ਕੁਛ ਜਾਂ ਕਿਸ ਤਰ੍ਹਾਂ?
ਔਰ ਕ੍ਰਾਈਮ
ਮੈਡਮ, ਕਿਤੇ ਸਪਲਾਈ ਵੀ ਕਰਦੇ ਇਹ ਨੋਟ ਕੀ ਅਹ,
ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ, ਮੁਸਤੈਦ ਹੈ, ਤੋ ਆਪਾਂ ਕ੍ਰਾਈਮ ਨੂੰ ਠੱਲ੍ਹ ਪਾਈਏ ਅਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ।
ਕਿੰਨੇ ਕੁ ਬੰਦੇ ਲੱਗਦੇ ਆ ਤੁਹਾਨੂੰ ਇਹ 'ਚ ਇਨਵੋਲਵ?
ਮੈਡਮ, ਜਿਹੜੀ
ਫਿਲਹਾਲ ਜੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਚਾਰ ਬੰਦੇ ਸਾਹਮਣੇ ਆਏ ਨੇ ਅਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤਾਂ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਜਿਹੜੀ ਰਿਕਵਰੀ ਹੋਈ ਹੈ ਜੀ, ਉਹਦੇ 'ਚ ਤੁਸੀਂ ਦੱਸਿਓ ਕੀ ਕੀ ਰਿਕਵਰ ਹੋਇਆ ਹੁਣ ਤੱਕ?
ਉਹਦੇ 'ਚ ਜੀ ਅ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਇੱਕ ਪ੍ਰਿੰਟਰ ਐਪਸਨ ਕੰਪਨੀ ਦਾ, ਜਿਹਦੇ 'ਤੇ ਨਕਲੀ ਨੋਟ ਪ੍ਰਿੰਟ ਕਰਦੇ ਸੀ, ਏ ਫੋਰ ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ 'ਤੇ ਕਾਗਜ਼ਾਂ 'ਤੇ ਇਹ ਨੋਟ ਪ੍ਰਿੰਟ ਕਰਦੇ ਸੀ, ਉਹਦਾ ਇੱਕ ਬੰਡਲ ਅਤੇ ਕੁਝ ਖੁੱਲ੍ਹੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ। ਕਟਰ, ਜਿਹਦੇ ਨਾਲ ਕੱਟਦੇ ਸੀ। Then ਇੱਕੀ ਹਜ਼ਾਰ ਪੰਜ ਸੌ ਟੋਟਲ ਜਿਹੜੀ ਹੈਗੀ ਹੈ ਕਰੰਸੀ ਰਿਕਵਰ, ਫੇਕ ਕਰੰਸੀ।
ਜਿਹੜਾ ਮੇਨ ਇਹਨਾਂ ਦਾ ਸੀ ਪੀ ਯੂ ਹੈ, ਕੰਪਿਊਟਰ ਹੈ, ਜਿਹਦੇ ਵਿੱਚ ਸਾਰੀ ਡਾਟਾ ਪਿਆ ਹੈ, ਚਾਹੇ ਉਹ ਡਿਜ਼ਾਈਨਿੰਗ ਕੋਈ ਵੀ ਹੋਵੇ, ਉਹ ਰਿਕਵਰ ਨਹੀਂ ਅਜੇ ਹੋਇਆ।
ਉਹਦੇ ਬਾਰੇ ਜੀ ਪੁੱਛਗਿੱਛ ਪੁੱਛਗਿੱਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ ਮੀਡੀਆ ਬਰੀਫਿੰਗ ਦੇ ਰਾਹੀਂ ਸਾਂਝੀ ਕਰਾਂਗੇ। ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਣਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।